ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਦਾ ਹੰਗਾਮਾਖੇਜ਼ ਆਗਾਜ਼। ਰਾਜਪਾਲ ਕਪਤਾਨ ਸਿੰਘ ਸੋਲੰਕੀ ਦੇ ਵਿਧਾਨ ਸਭਾ ਅੰਦਰ ਭਾਸ਼ਣ ਦੌਰਾਨ ਪਾਣੀਆਂ ਦੇ ਮੁੱਦੇ ਤੇ ਕਾਂਗਰਸ ਨੇ ਕੀਤਾ ਜੰਮਕੇ ਹੰਗਾਮਾ। ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਵਿਧਾਨ ਸਭਾ ਦੇ ਬਾਹਰ ਕਾਲੀਆਂ ਪੱਟੀਆਂ ਬੰਨ੍ਹ ਕੇ ਸਰਕਾਰ ਖਿਲਾਫ ਨਾਅਰੇਬਾਜ਼ੀ।
कैप्टन अमरिंदर सिंह ने अपनी कुर्सी की परवाह न करते हुए, केंद्र का प्रेशर होने के बावजूद भी ये कहा कि पंजाब का एक बूंद पानी मैं हरियाणा को नहीं जाने दूंगा, क्योंकि अगर पंजाब का पानी चला गया तो पंजाब का किसान जो खेती करने वाला है उसके लिए पानी नहीं बचेगा। हमारे पास पानी सरप्लस है ही नहीं है। तो आज हमारा मुद्दा है कि आज सरकार अपना रवैया बताए कि इसके ऊपर उनकी राजनीति क्या है।
1984 ਦੇ ਸਿੱਖ ਵਿਰੋਧੀ ਦੰਗਾ ਪੀੜਤਾਂ ਦੇ ਇਨਸਾਫ ਲਈ ਲੜਾਈ ਲੜਦਾ ਰਹੇਗਾ ਸ਼੍ਰੋਮਣੀ ਅਕਾਲੀ ਦਲ। ਦਿੱਲੀ ਇਕਾਈ ਦੇ ਪ੍ਰਧਾਨ ਮਨਜੀਤ ਸਿੰਘ ਜੀਕੇ ਨੇ ਕਿਹਾ, ਜੇਕਰ ਮੋਦੀ ਸਰਕਾਰ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੰਦੀ ਤਾਂ ਉਹ ਦੇਖਣਗੇ ਕੋਈ ਹੋਰ ਬਦਲ। ਕੁਝ ਦਿਨ ਪਹਿਲਾਂ ਦਿੱਤਾ ਸੀ ਬੀਜੇਪੀ ਨਾਲੋਂ ਗੱਠਜੋੜ ਤੋੜਨ ਦਾ ਬਿਆਨ।
ਸਾਡੇ ਵਾਸਤੇ ਸਰਕਾਰ ਇੰਪੋਰਟੈਂਟ ਨਹੀਂ, ਸਾਡੇ ਵਾਸਤੇ ਇਨਸਾਫ ਇੰਪੋਰਟੈਂਟ ਹੈ ਔਰ ਜੇ ਕਿਤੇ ਸੀਬੀਆਈ ਕੁਤਾਹੀ ਕਰ ਰਹੀ ਹੈ, ਅਸੀਂ ਮੋਦੀ ਦੀ ਸਰਕਾਰ ਦੇ ਨੋਟਿਸ 'ਚ ਲਿਆਵਾਂਗੇ। ਹਾਈ ਕਮਾਂਡ ਜਿਹੜੀ ਹੈ ਬਿਲਕੁਲ ਕਲੈਰਿਟੀ 'ਚ ਹੈ ਕਿ ਜੇ 84 ਦਾ ਇਨਸਾਫ ਨਹੀਂ ਮਿਲਦਾ ਇਸ ਵੇਲੇ ਤੇ 100% ਕੋਈ ਹੋਰ ਰਸਤਾ ਸੋਚਿਆ ਪਏਗਾ। ਮੋਦੀ ਵਾਸਤੇ ਵੀ ਕੋਈ ਸੌਖਾ ਕੰਮ ਨਹੀਂ ਹੋਏਗਾ।
ਪੂਰਾ ਇੰਟਰਵਿਊ ABP ਸਾਂਝਾ ਤੇ। ਸੰਗਰੂਰ 'ਚ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਦੀ ਕੋਠੀ ਦਾ ਘਿਰਾਓ ਕਰਨ ਗਈਆਂ ਆਂਗਣਵਾੜੀ ਵਰਕਰਾਂ ਤੇ ਪੁਲਿਸ ਵਿਚਕਾਰ ਟਕਰਾਅ। ਤਨਖਾਹਾਂ ਵਧਾਉਣ ਦੀ ਮੰਗ ਨੂੰ ਲੈ ਕੇ ਸੰਘਰਸ਼। ਬੁੱਧਵਾਰ ਨੂੰ ਪੰਜਾਬ ਵਿਧਾਨ ਸਭਾ ਬਾਹਰ ਪ੍ਰਦਰਸ਼ਨ ਦਾ ਐਲਾਨ।
ਸਾਡਾ ਅਲਟੀਮੇਟਮ, ਅਸੀਂ ਕੱਲ ਨੂੰ ਵਿਧਾਨ ਸਭਾ ਤੇ ਹੱਲਾ ਬੋਲਾਂਗੇ ਜਿਹਦਾ ਅੱਜ ਬੋਲਿਆ।
ਹਿਮਾਚਲ ਪ੍ਰਦੇਸ਼ ਵਿੱਚ ਮਣੀ ਮਹੇਸ਼ ਤੀਰਥ ਯਾਤਰਾ ਤੇ ਗਏ ਦੋ ਨੌਜਵਾਨ ਬਰਫ਼ ਹੇਠਾਂ ਦਬ ਕੇ ਲਾਪਤਾ। ਰਾਹਤ ਤੇ ਬਚਾਅ ਕਾਰਜ ਜਾਰੀ। ਡਲਹੌਜ਼ੀ ਦੇ ਰਹਿਣ ਵਾਲੇ ਨੇ ਦੋਹੇ ਨੌਜਵਾਨ। ਵਾਪਸ ਪਰਤੇ ਤਿੰਨ ਨੌਜਵਾਨਾਂ ਨੇ ਦਿੱਤੀ ਦੋਸਤਾਂ ਦੇ ਲਾਪਤਾ ਹੋਣ ਦੀ ਜਾਣਕਾਰੀ।
जो मणिमहेश जो ट्रैक है उस पर चल गए थे। जो एक गौरीकुंड से पहले एक ग्लेशियर पड़ता है, उसमें दो जो है वो रिपोर्ट के अनुसार लगता है कि अवलांच आने से उसके नीचे दब गए हैं। बाकी तीन जो है वो वापिस आकर उन्होंने पुलिस को रिपोर्ट मिली।
EPF 'ਚੋਂ ਪੈਸੇ ਕਢਵਾਉਣ ਤੇ ਨਹੀਂ ਲੱਗੇਗਾ ਟੈਕਸ। ਕੇਂਦਰ ਸਰਕਾਰ ਨੇ ਟੈਕਸ ਲਗਾਉਣ ਦਾ ਫੈਸਲਾ ਲਿਆ ਵਾਪਸ। ਵਿੱਤ ਮੰਤਰੀ ਅਰੁਣ ਜੇਟਲੀ ਨੇ ਲੋਕ ਸਭਾ ਵਿੱਚ ਕੀਤਾ ਐਲਾਨ। EPF ਤੇ ਟੈਕਸ ਲਾਉਣ ਦੇ ਫੈਸਲੇ ਕਾਰਨ ਸਰਕਾਰ ਨੂੰ ਕਰਨਾ ਪੈ ਰਿਹਾ ਸੀ ਦੇਸ਼ ਦੇ ਮੱਧ ਵਰਗ ਦੇ ਵਿਰੋਧ ਦਾ ਸਾਹਮਣਾ।